ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਦੀ ਵੀਡੀਓ ਬਣਾਈ ਆ, ਇੱਕ ਤੋਕੜ ਆ ਜੋ ਬਾਈ, ਦੋ ਗਾਵਾਂ ਦਾ ਤਾਜ਼ੀਆਂ ਸੂਈਆਂ ਗਈਆਂ। ਪਹਿਲੇ ਨੰਬਰ ਤੇ ਬਾਈ ਗੋਰੇ ਜਿਹੜੀ ਦੇਖ ਰਹੇ, ਕਿਹੜਾ ਸੂਆ ਸੂਈ ਆ?
ਦੂਜਾ ਜੀ, ਤੀਜਾ ਮੰਨਾ ਤੀਜਾ ਮੰਨ ਲੈ।
ਦੂਜਾ ਸੂਈ ਆ, ਭਾਵੇਂ ਤੀਜਾ ਮੰਨ ਲਿਓ ਬਾਈ। ਲੇਵਾ ਕਮਾਲਦਾਰ, ਬੱਚਾ ਮਗਰ ਆ ਕੇ ਕਰਮ ਵਾਲੀ ਤੇ ਬੱਸੀ।
ਹਾਂ, ਮਗਰ ਬੱਸੀ ਆ ਇਹਦੇ।
ਥਣਾ ਦਾ ਸਾਈਜ਼ ਬੜਾ ਚੰਗਾ, ਚਵਾਈ ਇੱਕ ਨੰਬਰ ਆ। ਫੁੱਲ ਵੀਡੀਓ ਚ ਬਾਈ ਨੇ ਧਾਰਾ ਮਾਰੀਆਂ, ਬੱਚੇ ਦੀ ਕੁਆਲਿਟੀ ਇੱਕ ਨੰਬਰ ਆ ਗਈ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਪਚਵੰਜਾ ਕਰਾ ਲਓ, ਪਰ ਅੜਤਾਲੀ ਹਜ਼ਾਰ ਦੀ ਹਾਂ ਨਾ ਕਿ ਨਹੀਂ ਬਾਈ?
ਹਾਂ ਹਾਂ।
ਅੱਗੇ ਦੋ ਨੰਬਰ ਤੇ ਤੋਕੜ ਆ ਬਾਈ, ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ ਢਾਈ ਮਹੀਨੇ ਸੂਈ ਨੂੰ ਹੋ ਗਏ, ਮਹੀਨੇ ਦੀ ਬਣੀ ਵੀ ਆ।
ਠੀਕ ਆ ਬਾਈ।
ਹਾਂ, ਚੌਦਾਂ ਕਿਲੋ ਦੁੱਧ ਆ।
ਠੀਕ ਆ।
ਹਾਂ।
ਭਾਵੇਂ ਬਾਈ ਕਹਿੰਦਾ ਆਪਦੀ ਤਸੱਲੀ ਕਰ ਸਕਦੇ ਹੋ ਬਾਈ। ਤੇ ਜਿਹੜਾ ਇਹਦਾ ਮੁੱਲ ਆ ਬਾਈ ਕਹਿੰਦਾ ਕਰਾਉਣ ਨੂੰ ਬਿਆਲੀ ਕਰਾ ਲਓ, ਪਰ ਅਠੱਤੀ ਦੀ ਹਾਂ ਨਾ ਇਹ ਆ। ਬਾਕੀ ਥਣਾ ਦਾ ਸਾਈਜ਼ ਚੰਗਾ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ ਗਈ, ਪਲੀ ਸਮੀ ਤੇ ਕੱਦ ਬਰੀਡ ਇੱਕ ਨੰਬਰ ਆ ਗਈ। ਅੱਗੇ ਬਾਈ ਜਿਹੜੀ ਲਾਸਟ ਤੇ ਆ ਗੋਰੇ?
ਇਹ ਦਸ ਕੁ ਦਿਨਾਂ ਦੀ ਸੂਈ ਵੀ ਆ।
ਦਸ ਦਿਨਾਂ ਦੀ ਸੂਈ ਵੀ ਆ, ਬੱਚਾ ਇਹਦੇ ਮਗਰ ਆ ਗਿਆ ਬਾਈ ਬੱਸਾ। ਕਿੰਨਾ ਦੁੱਧ ਹਾਇਰ ਆ?
ਇਹਦੇ ਥੱਲੇ ਚੌਦਾਂ ਕਿਲੋ।
ਠੀਕ ਆ।
ਹਾਂ।
ਥਣ ਲੈ ਵੀ ਸਾਫ ਸੁਥਰੀ ਗੁਲਾਬੀ ਥਣ, ਬਹੁਤ ਚੰਗਾ ਥਣ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਸੱਠ ਕਰਾ ਲਓ, ਪੈਂਹਠ ਕਰਾ ਲਓ, ਚਾਹੇ ਸੱਤਰ ਕਰਾ ਲਓ, ਪਰ ਜਿਹੜੀ ਪਚਵੰਜਾ ਹਜ਼ਾਰ ਦੀ ਹਾਂ ਨਾ ਹਨਾ।
ਹਾਂ।
ਠੀਕ ਆ। ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਨੂੰ ਤਪਾ ਪੈਂਦੀ। ਮੋਬਾਈਲ ਨੰਬਰ ਬੋਲਿਓ ਬਾਈ।
ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ।
ਠੀਕ ਆ।